को नमस्कार। मेरे दिमाग में एक बात आई कि मेरे एक व्यूअर ने एक कमेंट कर दिया पंजाबी में, तो ਅੱਜ ਮੈਂ ਗੱਲ ਕਰਾਂਗਾ ਪੰਜਾਬੀ 'ਚ। ਉਹਨੇ ਕੀ ਆਖਿਆ? ਕਹਿੰਦਾ ਹੈ, ਬਹਿ ਜਾ ਆਰਾਮ ਦੇ ਨਾਲ ਰੱਬ ਦਾ ਨਾਂ ਲੈ ਕੇ। ਕੀ ਕਹਿੰਦਾ ਮੈਨੂੰ? ਬਹਿ ਜਾ ਆਰਾਮ ਦੇ ਨਾਲ ਰੱਬ ਦਾ ਨਾਂ ਲੈ ਲੈ ਕੇ। ਹੁਣ ਤੁਸੀਂ ਇੱਕ ਗੱਲ ਦੱਸੋ, ਮੈਂ ਪਹਿਲਾਂ ਇਹਦੇ ਦੋ ਟੁਕੜੇ ਨੇ। ਪਹਿਲਾਂ ਤਾਂ ਇਹ ਬਹਿ ਜਾ ਆਰਾਮ ਦੇ ਨਾਲ। ਹੁਣ ਤੁਸੀਂ ਐਂ ਦੱਸੋ, ਮੈਂ ਆਰਾਮ ਨਾਲ ਕਿਵੇਂ ਬਹਿ ਜਾਵਾਂ? ਮੇਰੇ ਨਾਲ ਮੇਰਾ ਮਨ ਹੈਗਾ ਤੇ ਮਨ ਜਿਹੜਾ ਹੈ ਨਾ, ਉਹ ਬੜਾ ਉਤਪਾਤ ਮਚਾਉਂਦਾ ਹੈ। ਉਹ ਕਦੇ ਤਾਂ ਕੋਈ ਵਿਚਾਰ ਪੈਦਾ ਕਰ ਦਿੰਦਾ ਹੈ, ਕਦੇ ਕੋਈ ਭਾ ਆ ਜਾਂਦਾ ਹੈ, ਭਾ ਆ ਜਾਂਦਾ ਹੈ। ਤੇ ਅੱਜ ਮੈਨੂੰ ਅਚਾਨਕ ਉਸ ਦੀ ਗੱਲ ਯਾਦ ਆ ਗਈ, ਬਹਿ ਜਾ ਆਰਾਮ ਦੇ ਨਾਲ। ਕਿਵੇਂ ਬਹਿ ਜਾਈਏ ਭਰਾਵੋ, ਜਦੋਂ ਆ ਮਨ ਜਿਹੜਾ ਸੋਚਦਾ ਹੈ, ਮਨ ਦੇ ਵਿੱਚ ਕੋਈ ਭਾ ਆ ਜਾਂਦਾ ਹੈ, ਤੇ ਫਿਰ ਕਿਵੇਂ ਆਰਾਮ ਕਰ ਲਈਏ? ਤੁਸੀਂ ਦੱਸੋ ਮੈਨੂੰ, ਕਿਵੇਂ ਬਹਿ ਜਾਈਏ? ਤੇ ਸਿਆਣੇ ਕਹਿੰਦੇ ਆ, ਜਦੋਂ ਤੀਕਰ ਸਰੀਰ ਚੱਲਦਾ ਹੈ, ਜਦੋਂ ਤੀਕਰ ਸਾਹ ਆਉਂਦੀ ਹੈ, ਜਦੋਂ ਤੱਕ ਰੋਟੀਆਂ ਖਾਂਦੇ ਆ, ਸਾਹ ਲੈਂਦੇ ਆ ਤੇ ਆਰਾਮ ਕਰਾਂਗੇ ਤਾਂ ਉਹ ਤਾਂ ਆਰਾਮਖੋਰੀ ਹੋ ਜਾਊਗੀ। ਆਰਾਮ ਨਾਲ ਬਹਿ ਨਹੀਂ ਸਕਦੇ। ਜਦੋਂ ਤੀਕਰ ਸਰੀਰ ਠੀਕ ਹੋਏ, ਬੰਦੇ ਨੂੰ ਲੱਗਿਆ ਰਹਿਣਾ ਚਾਹੀਦਾ ਹੈ ਔਰ ਬੰਦਾ ਸਭ ਕੁਝ ਕਰ ਸਕਦਾ ਹੈ ਜਿਹੜਾ ਲੱਗਿਆ ਰਵੇ, ਜੇ ਲੱਗਿਆ ਰਵੇ ਤਾਂ। ਆ ਵੀ ਲੋਕੀ ਕਹਿੰਦੇ ਨੇ, ਸਿਆਣੇ ਲੋਕੀ ਬਹੁਤ ਵੱਡੀ ਵੱਡੀ ਗੱਲਾਂ ਕਹਿੰਦੇ ਨੇ, ਠੀਕ ਹੈ ਨਾ? ਔਰ ਗੁਰੂ ਨਾਨਕ ਦੇਵ ਤਾਂ ਕਹਿੰਦੇ, ਕਰਨ ਕਰਾਵਣ ਆਪੋ ਆਪ, ਮਾਣਸ ਕੀ ਕਛੂ ਨਾਹੀ ਹਾਥ। ਉਹ ਕਰਨ ਕਰਾਵਣ ਤਾਂ ਰੱਬ ਹੋਊਗਾ, ਪਰ ਰੱਬਾ ਤੂੰ ਵੀ ਕਿੱਥੇ, ਨਾਨਕਾ, ਨਾਨਕ ਦੇਵ ਜੀ ਤੁਸੀਂ ਵੀ ਕਿੱਧਰ ਜਾਂਦੇ ਹੋਗੇ ਤੇ ਚੱਲ ਕੇ ਜਾਂਦੇ ਹੋਗੇ, ਕੰਮ ਤਾਂ ਫਿਰ ਵੀ ਕਰਨਾ ਹੀ ਪੈਂਦਾ ਹੈ ਨਾ। ਤੇ ਆ ਜਿਹੜਾ ਮਨ ਹੈ ਨਾ, ਆ ਫਿਰ ਮੇਰੇ ਹੱਥ ਪੈਰਾਂ ਨੂੰ, ਮੇਰੀ ਕਰਮ ਇੰਦਰੀਆਂ ਨੂੰ, ਮੇਰੀ ਜਿਹੜੀ ਸੈਂਸਰੀ ਜਿਹੜੀ ਇੰਦਰੀਆਂ ਹੈ ਉਹਨਾਂ ਨੂੰ ਵੀ ਕਹਿੰਦੇ ਆ, ਸੈਂਸਿਸ ਨੂੰ ਕਹਿੰਦੇ ਆ ਵੀ ਤੁਸੀਂ ਪਏ ਪਏ ਕੀ ਕਰੋਗੇ, ਕੰਮ ਕਰੋ ਕੁਛ ਹੈ। ਕ੍ਰਿਸ਼ਨ ਭਗਵਾਨ ਨੇ ਆਖਤਾ ਵੀ ਕਰਮ ਯੋਗ ਤੇ ਗਿਆਨ ਯੋਗ ਔਰ ਭਗਤੀ ਯੋਗ। ਹੁਣ ਕੋਈ ਆ ਸਾਰੀ ਚੀਜ਼ਾਂ ਮਿਕਸ ਹੁੰਦੀਆਂ ਨੇ, ਕਿਸੇ ਦੇ ਵਿੱਚ ਗਿਆਨ ਬਾਹਲਾ ਹੈ, ਕਿਸੇ ਭਗਤੀ ਘੱਟ ਹੈ, ਕਿਸੇ ਭਗਤੀ ਬਾਹਲੀ ਹੈ ਤੇ ਗਿਆਨ ਘੱਟ ਹੈ, ਤੇ ਕਿਸੇ ਦੇ ਕਈਆਂ 'ਚ ਕਰਮ ਬਹੁਤ ਜ਼ਿਆਦਾ ਹੁੰਦਾ ਹੈ, ਕਰਮ ਉਹ ਕਰਮ ਯੋਗੀ ਕਹਿਲਾਉਂਦੇ ਨੇ। ਤੇ ਭਰਾਵਾ, ਆਰਾਮ ਨਾਲ ਕਿਵੇਂ ਬਹਿ ਜਾਵਾਂ, ਬੜਾ ਝੰਜਟ ਪੈ ਗਿਆ। ਹੁਣ ਰੱਬ ਦਾ ਨਾਮ ਲੈ ਲਈਏ, ਉਹ ਆਧਾ ਪਾਰਟ ਜਿਹੜਾ ਰਹਿ ਗਿਆ ਰੱਬ ਦਾ ਨਾਮ। ਹੁਣ ਰੱਬ ਦਾ ਨਾਮ ਲਈਏ ਤੇ ਸਿੱਖ ਭਰਾ ਕਹਿੰਦੇ ਆ ਰੱਬ ਦਾ ਨਾਮ ਆ ਹੈ, ਆ ਜੇ ਲਿਓਗੇ ਤੇ ਬੇੜਾ ਪਾਰ ਹੋਊਗਾ, ਨਹੀਂ ਬੇੜਾ ਬਹਿ ਜਾਣਾ ਹੈ। ਠੀਕ ਹੈ, ਸਾਡੇ ਹਿੰਦੂ ਭਰਾ ਕੋਈ ਹੋਰ ਗੱਲ ਕਹਿੰਦੇ ਨੇ, ਸਿੱਖ ਭਰਾ ਕੋਈ ਹੋਰ ਗੱਲ ਕਹਿੰਦੇ ਨੇ ਤੇ ਜੈਨ ਭਰਾ ਕਹਿੰਦੇ ਨੇ ਜੈ ਜਿਨੇਂਦਰ ਬੋਲੀ ਜਾਓ ਤੇ ਮੌਜਾਂ ਮਾਰੀ ਜਾਓ ਤੇ ਤੁਸੀਂ ਪਾਰ ਹੋ ਜਾਓਗੇ। ਤੇ ਬੁੱਧ ਵਾਲੇ ਕਹਿੰਦੇ ਨੇ, ਬੁੱਧ ਜਿਹੜੇ ਬੁੱਧ ਧਰਮ ਵਾਲੇ ਆ, ਉਹ ਕਹਿੰਦੇ ਬੁੱਧਮ ਸ਼ਰਣਮ ਗੱਛਾਮੀ, ਜੇ ਬੁੱਧ ਨੂੰ ਯਾਦ ਕਰੋਗੇ ਤਾਂ ਬੇੜਾ ਪਾਰ ਹੋ ਜਾਊਗਾ। ਲੋ ਦੱਸੋ, ਉਹਦਾ ਤਾਂ ਹੋ ਗਿਆ, ਸਾਡਾ ਕਿਵੇਂ ਹੋ ਜਾਊਗਾ? ਮੈਨੂੰ ਸਮਝ 'ਚ ਨਹੀਂ ਆਉਂਦਾ ਉਹ ਬੇੜਾ ਹੈ ਕਿੱਧਰ। ਤੇ ਕ੍ਰਿਸਚਨ ਕਹਿੰਦੇ ਨੇ ਉਹ ਸਾਡੇ ਕ੍ਰਾਈਸਟ ਨੂੰ ਯਾਦ ਕਰੋ, ਬੇੜਾ ਪਾਰ ਹੋ ਜਾਊਗਾ, ਜਿਵੇਂ ਉਹਦਾ ਹੋਇਆ ਸੀ ਉਹ ਹੋ ਜਾਊਗਾ। ਉਹ ਤਾਂ ਅਸੀਂ ਨਹੀਂ ਚਾਹੁੰਦੇ, ਉਹਦਾ ਜਿਵੇਂ ਹੋ ਗਿਆ ਸੀ, ਸੂਲੀ ਤੇ ਟੰਗਤਾ ਸੀ, ਅਸੀਂ ਨਹੀਂ ਚਾਹੁੰਦੇ ਭਰਾਓ, ਆਹ ਗੱਲ ਸਾਨੂੰ ਨਹੀਂ ਜਚਦੀ। ਪਾਰਸੀ ਕੋਈ ਹੋਰ ਗੱਲ ਕਹਿੰਦੇ ਨੇ ਤੇ ਰੱਬ ਦਾ ਨਾਂ ਅਸਲੀ ਕੌਣ ਸਾ ਹੈ, ਆ ਮੈਨੂੰ ਨਹੀਂ ਸਮਝ ਚ ਆਇਆ। ਹੁਣ ਕੀ ਕਰੀਏ? ਆ ਪੈ ਗਿਆ ਪਵਾੜਾ ਤੇ ਸਾਰੇ ਆਪਣੇ ਆਪਣੇ ਬੇੜੇ ਲਈ ਖੜੇ ਨੇ। ਕਹਿੰਦੇ ਨੇ ਇਹਦੇ ਉੱਤੇ ਬਹੂਗਾ ਤਾਂ ਭਵ ਸਾਗਰ ਤੋਂ ਪਾਰ, ਜੇ ਇਹਦੇ 'ਚ ਨਹੀਂ ਬੈਠਾ ਤਾਂ ਡੁੱਬ ਜੂਗਾ। ਹੁਣ ਕੀ ਕਰੀਏ? ਜੇ ਧਿਆਨ ਲਾਈਏ ਤੇ ਧਿਆਨ ਥੋੜੀ ਦੇਰ ਤਾਂ ਲੱਗ ਜਾਂਦਾ ਹੈ, ਫਿਰ ਧਿਆਨ ਲੱਗਦਾ ਨਹੀਂ। ਫਿਰ ਮਨ ਕਹਿੰਦਾ ਛੱਡ ਯਾਰ, ਹੁਣ ਇਸੇ 'ਚ ਬੈਠਾ ਰਹਿਣਾ ਹੈ, ਛੱਡ ਪਰਾਂ। ਤੇ ਜੇ ਜਪ ਕਰੀਏ, ਸੁਮਿਰਨ ਕਰੀਏ, ਤੇ ਫਿਰ ਮਨ ਆ ਜਿਹੜਾ ਮੇਰੀ ਗੋਦ ਦੇ ਵਿੱਚ ਬੱਚਾ ਹੈ, ਉਹ ਮੇਰੇ ਉਹ ਉਛਲ ਕੂਦ ਮਚਾ ਦਿੰਦਾ ਹੈ, ਛੱਡ ਇਹਨੂੰ ਪਾਸੇ, ਐ ਮੈਨੂੰ ਮਾਰੂਗਾ ਕੀ? ਉਲਟੇ ਉਲਟੇ ਕੰਮ ਕਰਕੇ, ਧਿਆਨ ਕੋਈ ਸੁਮਿਰਨ ਕਰਕੇ ਮੈਨੂੰ ਮਾਰੂਗਾ ਤੂੰ ਤਾਂ, ਤੂੰ ਮੈਨੂੰ ਖਤਰਾ ਪੈਦਾ ਕਰੀ ਜਾਂਦਾ ਹੈ, ਮੈਨੂੰ ਅਮਨ ਬਣਾਉਣਾ ਚਾਹੁੰਦਾ ਹੈ। ਮਨ ਕਹਿੰਦਾ ਮੈਨੂੰ ਅਮਨ ਬਣਾਉਣਾ ਚਾਹੁੰਦਾ ਹੈ। ਫਿਰ ਮਨ, ਫਿਰ ਮੇਰਾ ਦਿਮਾਗ ਜਿਹੜਾ ਹੈ ਉਹ ਕਹਿੰਦਾ ਹੈ ਭਾਈ ਥੋੜਾ ਇਸ ਦੀ ਵੀ ਮੰਨ ਲਓ, ਕੁਛ ਇੱਧਰ ਉੱਧਰ ਦੀਆਂ ਗੱਲਾਂ ਹੋਰ ਕਰ ਲੈ, ਕੋਈ ਜਲੇਬੀ ਖਾਣੀ ਹੈ, ਗੁਲਾਬ ਜਾਮੁਨ ਖਾਣਾ ਹੈ, ਇਹਨੂੰ ਖਿਲਾ ਲਿਆ ਭਾਈ, ਐ ਨਾ ਆਖਿਆ ਕਰੋ। ਤੋ ਆਰਾਮ ਨਾਲ ਕਿਵੇਂ ਬਹਿ ਜਾਈਏ? ਉਹ ਮੇਰਾ ਵਿਊਅਰ ਜੇ ਦੇਖਦਾ ਹੋਵੇ, ਉਹਦਾ ਨਾਂ ਤਾਂ ਮੈਂ ਭੁੱਲ ਗਿਆ, ਮੈਂ ਦੇਖਣਾ ਚਾਹੀਦਾ ਸੀ। ਤੇ ਉਹਨੇ ਮੈਨੂੰ ਆਖਿਆ ਕਿ ਬਹਿ ਜਾ ਆਰਾਮ ਦਾ ਨਾਲ ਤੇ ਨਾਲ ਰੱਬ ਦਾ ਨਾਂ ਲੈ ਕੇ। ਹੁਣ ਤੂੰ ਮੈਨੂੰ ਦੱਸ ਦੇ, ਇਹਨਾਂ ਪਵਾੜਿਆਂ ਦਾ ਜਵਾਬ ਤੂੰ ਦੇ ਦੇ, ਤੇ ਤੈਨੂੰ ਕੋਈ ਇਹਨਾਂ ਪਵਾੜਿਆਂ ਦਾ ਜਵਾਬ ਮਿਲ ਗਿਆ ਹੋਵੇ ਤਾਂ ਫਿਰ ਮੈਨੂੰ ਦੱਸ ਦੇ, ਤੇ ਤੁਸੀਂ ਵੀ ਦੱਸ ਦਿਓ, ਕਮੈਂਟ ਕਰ ਲਿਓ। ਉਹ ਪੰਜਾਬੀ ਮੈਂ ਕੀ ਹੈ ਕਿ ਕਈ ਵਾਰ ਤਾਂ ਮੈਂ ਹਿੰਦੀ 'ਚ ਕਰਦਾ, ਫਿਰ ਮੈਨੂੰ ਕਈ ਵਾਰ ਰਾਜਸਥਾਨੀ 'ਚ ਕਰਨ ਦੀ ਇੱਛਾ ਹੋ ਜਾਂਦੀ ਹੈ, ਕਦੇ ਕਦੇ ਮੈਂ ਇੱਕ ਅੱਧਾ ਹਰਿਆਣਾ 'ਚ ਵੀ, ਹਰਿਆਣਵੀ 'ਚ ਵੀ ਬਣਾਇਆ ਸੀਗਾ। ਪਰ ਆ ਮਨ ਹੈ ਨਾ, ਆ ਐ ਕਰਦਾ ਹੈ ਕਿ ਜਿਹਨੂੰ ਜਿਹੜੀ ਗੱਲ ਚੰਗੀ ਲੱਗੇ ਉਹ ਥੋੜੀ ਉਸੇ ਲੈਂਗੁਏਜ ਦੇ ਵਿੱਚ ਕਰੋ। ਲੈਂਗੁਏਜ ਦਾ ਕੀ ਹੈ? ਲੈਂਗੁਏਜ ਤਾਂ ਵਹੀਕਲ ਹੈ, ਐਕਸਪ੍ਰੈਸ਼ਨ ਕਾ, ਤੋ ਗੱਲ ਕਹਿਣ ਦਾ ਇੱਕ ਇੱਕ ਤਰੀਕਾ ਹੈਗਾ। ਤੋ ਭੈਣੋ ਤੇ ਭਰਾਓ, ਹੁਣ ਮੈਨੂੰ ਦੱਸੋ, ਬਹਿ ਜਾ ਆਰਾਮ ਦੇ ਨਾਲ, ਰੱਬ ਦਾ ਨਾਂ ਲੈ ਕੇ ਕੀ ਕਰੀਏ ਤੇ ਕਿਵੇਂ ਕਰੀਏ? ਤੁਸੀਂ ਵੀ ਸੋਚੋ ਤੇ ਮੈਂ ਵੀ ਸੋਚਦਾ। ਤੇ ਬਾਬਾ ਨਾਨਕ ਨੂੰ ਵੀ ਪੜ੍ਹੋ ਤੇ ਗੁਰਬਾਣੀ ਨੂੰ ਪੜ੍ਹੋ, ਧਰਮ ਗ੍ਰੰਥਾਂ ਨੂੰ ਪੜ੍ਹੋ। ਅਸੀਂ ਵੀ ਪੜ੍ਹਦੇ ਹਾਂ, ਮੈਂ ਵੀ ਪੜ੍ਹਦਾ, ਹਿੰਦੂਆਂ ਦੇ ਵੀ ਪੜ੍ਹਦਾ, ਤੇ ਸਾਡੇ ਸਭ ਭਰਾ ਨੇ, ਤੇ ਹੁਣ ਪੜ੍ਹੀ ਜਾਂਦੇ ਆ। ਕਈ ਕਈ ਤੇ ਇਹੋ ਜਿਹੇ, ਉਹ ਕਹਿੰਦੇ, ਆਹ ਨਾਮ ਲਿਓ, ਨਹੀਂ ਤਾਂ ਤੁਹਾਡੀ ਗਰਦਨ ਉਡਾ ਦੇਵਾਂਗੇ, ਜਿਵੇਂ ਕਨ੍ਹਈਆ ਲਾਲ ਦੀ ਉਡਾਈ ਸੀ। ਹੁਣ ਦੱਸੋ, ਇਹਨਾਂ ਨੂੰ ਕਿਵੇਂ ਪਤਾ ਲੱਗਿਆ ਇਸ ਗਰਦਨ ਦੇ ਉੱਤੇ ਉੱਤੇ ਹੀ ਗੜਬੜ ਹੈ ਸਾਰੀ, ਇਹਨੂੰ ਉਡਾ ਦਿਓ ਇਧਰੋਂ ਤੇ ਫਿਰ ਸਾਰਾ ਮਾਮਲਾ ਸੈਟਲ ਹੋ ਜਾਂਦਾ ਹੈ, ਇਹਨੇ ਤਾਂ ਕੁਝ ਕਰਨਾ ਨਹੀਂ। ਇਹਨਾਂ ਨੂੰ ਆਹ ਜਨ ਇਹਨਾਂ ਦਾ ਪਤਾ ਲੱਗਿਆ ਕਿ ਵੀ ਇਸ ਗਰਦਨ ਦੇ ਉੱਤੇ ਉੱਤੇ ਹੀ ਸਾਰੇ ਕਬਾੜੇ ਨੇ। ਤੋ ਇਸ ਲਈ ਭੈਣ ਤੇ ਭਰਾਓ, ਵਿਚਾਰ ਕਰੋ ਤੇ ਕੋਈ ਰਾਹ ਹੋਵੇ ਤਾਂ ਦੇਖੋ ਤੇ ਦਿਖਾਓ। ਬਹੁਤ ਬਹੁਤ ਧੰਨਵਾਦ, thank you. ਉਹ ਪਸੰਦ ਆਵੇ ਤਾਂ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਕਰ ਦੇਣਾ। ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ। ਆ ਪਲੇਟਫਾਰਮ ਹੈ ਹੀ ਗੱਲਾਂ ਬਾਤਾਂ ਦਾ ਭਾਈ, ਆਪਣੇ ਵਿਚਾਰਾਂ ਦੀ ਗੱਲ ਪ੍ਰਗਟ ਕਰਨ ਲਈ। ਤੁਸੀਂ ਵੀ ਬਣਾ ਲਓ ਚੈਨਲ ਤੇ ਗੱਲਾਂ ਬਾਤਾਂ ਕਰੋ, ਸਾਡੇ ਵਰਗੇ ਬੰਦੇ ਸੁਣਨਗੇ। ਫਿਰ ਧੰਨਵਾਦ, ਬਾਰ ਬਾਰ ਧੰਨਵਾਦ।